ਸਟੂਡੈਂਟ, ਅੱਜ ਮੈਂ ਤੁਹਾਡਾ ਐਗਜ਼ਾਮ ਲੈ ਰਿਹਾ। ਵਧੀਆ ਤਰੀਕੇ ਨਾਲ ਐਗਜ਼ਾਮ ਕਰੋ, ਨਕਲ ਕਿਸੇ ਨੇ ਨਹੀਂ ਕਰਨੀ। ਮੈਂ ਸਾਰਿਆਂ ਨੂੰ ਚੈੱਕ ਕਰਾਂਗਾ। ਤੁਹਾਨੂੰ ਪਤਾ ਮੈਂ ਬਹੁਤ ਕੱਬਾ ਸੁਭਾਅ ਚੱਕੀ ਫਿਰਦਾ ਹਾਂ। ਕਰੋ ਜੀ, ਕਰੋ ਆਪੋ
ਆਪਣਾ ਕਰ, ਮੇਰੇ ਵੱਲ ਨਾ ਦੇਖੀਂ ਨਕਲ ਮਾਰੀ ਕਿਤੇ।
ਕਰੋ ਜੀ, ਕਰੋ। ਇਹ ਸਟੂਡੈਂਟ ਕੀ ਕਰ ਰਿਹਾ, ਇਹਨੂੰ ਦੇਖਾਂ।
ਤੇਰੀ ਮੇਰੀ ਸਰ।
ਉਹ ਮਾਮਾ ਪਰਚੀ ਚਲਾਈ ਜਾਂਦਾ।
ਉਹ ਸਰ, ਪਰਚੀ ਨਹੀਂ ਹੈ ਜੀ, ਪਰਚੀ ਨਹੀਂ ਹੈ ਜੀ।
ਅੱਛਾ।
ਸਰ, ਪਰਚੀ ਫੇਰ ਸੁੱਟੀ ਹੈ। ਸਰ, ਦੇ ਦਿਓ ਜੀ, ਪੇਪਰ ਦੇ ਦਿਓ, ਬੜੀ ਮੁਸ਼ਕਿਲ ਹੈ। ਪੇਪਰ ਪੂਰਾ ਨਹੀਂ ਹੋਇਆ, ਚਲੋ ਜੀ, ਮਾਫੀ ਕਰ ਦਿਓ ਕੋਈ, ਛੱਡ ਦਿਓ।
ਤੁਹਾਡੀ ਇੱਕ ਗੱਲ ਨਹੀਂ ਸੁਣਾਂਗਾ, ਚਲੋ ਬਾਹਰ।
ਨਹੀਂ ਸਰ, ਦੇਖ ਲਓ, ਆਹ ਦੇਖੋ, ਕਹਿੰਦੇ ਸਰ ਪਰਚੀ ਮੇਰੇ ਕਹਿੰਦੇ ਇੱਧਰ ਪਈ ਥੱਲੇ ਜੀ।
ਹਵਾ ਦੇ ਵਿੱਚ ਉੜਦੀਆਂ ਫਿਰਦੀਆਂ, ਚਲੋ ਬਾਹਰ।
ਸਰ, ਨਹੀਂ ਦੇਣੀ ਪਰਚੀ?
ਬਿਲਕੁਲ ਨਹੀਂ ਦਵਾਂਗਾ।
ਸਰ, ਦੇਖ ਲਓ ਇੱਕ ਵਾਰੀ ਮੈਨੂੰ।
ਚਲੋ ਬਾਹਰ।
ਸਰ, ਕੰਮ ਸਰ, ਪੇਪਰ ਪੂਰਾ ਕਰ ਦਿਓ।
ਚਲੋ, ਚਲੋ, ਤੁਹਾਡਾ ਪੈਨ ਵੀ ਰੱਖ ਲਵਾਂਗਾ।
ਨਹੀਂ ਦੇਣਾ, ਚਲੋ ਠੀਕ। ਫੜੇ ਗਏ ਆਪਾਂ, ਫੜੇ ਗਏ ਆਪਾਂ, ਛੱਡ ਦੇ ਪੇਪਰ, ਛੱਡ ਦੇ। ਆਹੋ, ਆਹ ਛੱਡ ਦੇ, ਆਹ ਲਓ ਸਰ ਪਰਚੀ।
ਹੈਂ, ਸਾਰੇ ਪਰਚੀ?
ਫੜੇ ਗਏ ਆਪਾਂ ਹੁਣ।